bikram Singh Majithia ਦੇ ਮਾਮਲੇ ਵਿੱਚ Vigilance ਨੂੰ ਇੱਕ ਇਹੋ ਜਿਹਾ ਵਿਅਕਤੀ ਮਿਲਿਆ ਜਿਹੜਾ ਸ਼ਾਇਦ ਇਸ ਕੇਸ ਨੂੰ ਇੱਕ ਵੱਖਰੇ ਪਾਇਦਾਨ ਤੇ ਲੈ ਜਾਊਗਾ। bikram Singh Majithia ਦਾ ਕਲੋਜ਼ ਕਰੀਬੀ ਏਡ ਦੱਸਿਆ ਜਾਂਦਾ ਹੈ, ਕਰੀਬੀ ਸਾਥੀ ਦੱਸਿਆ ਜਾ ਰਿਹਾ ਹੈ ਔਰ ਉਸ ਨੂੰ ਪੇਸ਼ ਕਰਕੇ ਰਿਮਾਂਡ ਲੈ ਲਈ ਗਈ ਹੈ। Vigilance ਦੇ ਕੋਲ ਇਹੋ ਜਿਹੇ ਕਿਹੜੇ ਤੱਥ ਨੇ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਹਰਪ੍ਰੀਤ ਗੁਲਾਟੀ ਦਾ ਜ਼ਿਕਰ ਲੰਘੇ ਕੱਲ ਤੋਂ ਸ਼ੁਰੂ ਹੋ ਗਿਆ। ਤੁਹਾਡੇ ਕੋਲ ਇਹਦੇ ਕੁਝ ਐਕਸਕਲੂਸਿਵ ਤੱਥ ਨੇ, ਮੈਂ ਇਹ ਜਾਣਦਾ ਹਾਂ। ਆਪਾਂ ਇੱਥੇ ਸ਼ੁਰੂ ਕਰੀਏ ਕਿ ਇਹ ਵਿਅਕਤੀ ਹੈ ਕੌਣ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਨਾਲ ਵੀ ਹਰਪ੍ਰੀਤ ਗੁਲਾਟੀ ਕਾਫੀ ਮਿਲਦਾ ਰਿਹਾ, ਕਿਉਂਕਿ ਜਲੰਧਰ ਦੇ ਬੇਸਡ ਹੈਗਾ, ਜਲੰਧਰ ਕ੍ਰਿਸ਼ਨਾ ਨਗਰ ਦਾ ਰਹਿਣ ਵਾਲੇ, ਤੇ ਜਲੰਧਰ 'ਚ ਮੈਨੂੰ ਕਰੀਬ ਪੱਚੀ ਸਾਲ ਹੋ ਗਏ ਪੱਤਰਕਾਰਤਾ ਕਰਦਿਆਂ, ਤੇ ਇਸ ਕਰਕੇ ਕਿਤੇ ਨਾ ਕਿਤੇ ਕਿਸੇ ਮੋੜ ਦੇ ਉੱਤੇ ਅਚਾਨਕ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ, ਕਿਸੇ ਕਿਸੇ ਨਾ ਕਿਸੇ ਫੰਕਸ਼ਨ ਤੇ ਚਲੇ ਗਏ, ਕਿਤੇ ਚਲੇ ਗਏ। ਬੇਸਿਕਲੀ ਕਾਰਾਂ ਦਾ ਕੰਮ ਕਰਦੇ ਸੀ। ਹਰਪ੍ਰੀਤ ਗੁਲਾਟੀ ਤਾਂ ਤੁਸੀਂ ਕਹਿੰਦੇ ਹੋ, ਪਰ ਲੋਕੀ ਸੋਨੂ ਗੁਲਾਟੀ ਕਹਿੰਦੇ। ਕਾਫੀ ਮਸ਼ਹੂਰ ਹੈ, ਹੰਬਲ ਹੈ, ਪਿਆਰ ਨਾਲ ਬੋਲਣ ਵਾਲਾ ਹੈ, ਮਿੱਠ ਬੋਲਦਾ, ਔਰ ਸਭ ਤੋਂ ਵੱਡੀ ਗੱਲ ਹੈ ਹੈਲਥ ਕੌਨਸ਼ੀਅਸ ਹੈ ਬੜਾ, ਮਤਲਬ ਐਕਸਰਸਾਈਜ਼, ਰਨਿੰਗ, ਉਹ ਚੀਜ਼ਾਂ ਦੇ ਉੱਤੇ ਕਾਫੀ ਆਪਣੀ ਬਾਡੀ ਨੂੰ ਮੇਨਟੇਨ ਕਰਦਾ। ਲੇਕਿਨ ਜਦੋਂ bikrammajithia Punjab ਦੇ ਮੰਤਰੀ ਬਣੇ ਦੋ ਹਜ਼ਾਰ ਸੱਤ ਤੋਂ, ਉਸ ਤੋਂ ਬਾਅਦ ਇਹਨਾਂ ਦੀ ਕਾਫੀ ਨੇੜਤਾ bikrammajithia ਨਾਲ ਹੋਈ, ਕਿਉਂਕਿ ਕਾਰਾਂ ਦੀ ਸੇਲ ਪਰਚੇਸ ਕਰਦੇ ਸੀ, ਮਹਿੰਗੀ ਗੱਡੀਆਂ ਦੀ ਰੀਸੇਲ ਦੇ ਵਿੱਚ ਕਾਫੀ ਇਹਦਾ ਨਾਮ ਸੀ। ਗੁਲਾਟੀ ਕਾਰ ਬਾਜ਼ਾਰ ਬੜਾ ਮਸ਼ਹੂਰ ਰਿਹਾ ਇਹਨਾਂ ਦਾ, ਕਾਰ ਅਸੈਸਰੀ ਦਾ ਕੰਮ ਵੀ ਕਰਦੇ ਰਹੇ ਨੇ। ਔਰ ਜਿਹੜਾ ਵਾ bikrammajithia ਨਾਲ ਆਫ ਰਾਈਡਿੰਗ ਤੇ ਜਾਣਾ, ਹੋਰ ਚੀਜ਼ਾਂ ਵੀ ਲਗਾਤਾਰ ਜ਼ਿਕਰ ਕਰ ਦਿੰਦੇ ਸੀ। ਚਲੋ ਮਿਲਦੇ ਸੀ ਤੇ ਕਿਤੇ ਨਾ ਕਿਤੇ ਜ਼ਿਕਰ ਹੋ ਜਾਂਦਾ ਸੀ। ਲੇਕਿਨ ਬਾਅਦ ਦੇ ਵਿੱਚ ਬਿਕਰਮ ਮਜੀਠੀਏ ਦੀ ਜਿਹੜੀਆਂ ਕੰਪਨੀਆਂ ਨੂੰ ਇਹਨਾਂ ਦੇ ਕੋਲੋਂ ਪੈਸਾ ਟਰਾਂਸਫਰ ਹੋਇਆ ਇਹਨਾਂ ਨੇ, ਤੇ ਇੱਕ ਹੋਰ ਲੜਕਾ ਹੈਗਾ ਅਮਰਦੀਪ ਸੋਨੂ ਉਰਫ ਉਹ ਵੀ ਸੋਨੂ ਹੈ, ਕੈਨੇਡਾ ਗਿਆ ਸੀ, ਕੈਨੇਡਾ ਤੋਂ ਹੁਣੇ ਵਾਪਸ ਆਇਆ, ਉੱਥੋਂ ਪੀਆਰ ਨਹੀਂ ਮਿਲੀ, ਵਾਪਸ ਆ ਗਿਆ ਵਿਦ ਬੱਚੇ, ਮੇਰਾ ਖਿਆਲ ਹਜੇ ਉੱਥੇ ਆ ਉਹਦੇ। ਉਹ ਆਦਰਸ਼ ਨਗਰ ਰਹਿੰਦਾ, ਚੌਵੀ ਆਦਰਸ਼ ਨਗਰ ਮੇਰਾ ਖਿਆਲ ਉਹਦਾ ਐਡਰੈਸ ਚੌਵੀ ਆਦਰਸ਼ ਨਗਰ, ਜੇ ਮੈਂ ਗਲਤ ਨਾ ਹੋਵਾਂ। ਯਾਨੀ ਦੋਨੋਂ ਸੋਨੂ ਹੈ, ਇਹ ਹਰਪ੍ਰੀਤ ਸਿੰਘ ਸੋਨੂ ਹੈ, ਉਹ ਅਮਰਦੀਪ ਸਿੰਘ ਸੋਨੂ ਹੈ। ਤੇ ਜਿਹੜਾ ਹਰਪ੍ਰੀਤ ਸਿੰਘ ਸੋਨੂ ਗੁਲਾਟੀ ਆ, ਉਹ ਅਮਰਦੀਪ ਸੋਨੂ ਦੇ ਬਜਰੀਆ ਹੀ bikrammajithia ਨੂੰ ਮਿਲਿਆ ਸੀ, ਤੇ ਬਾਅਦ ਚ ਸਾਂਝ ਉਹਦੀ ਅਲੱਗ ਪੈ ਗਈ।
ਕਾਫੀ ਦੇਰ ਲੰਬਾ ਟਾਈਮ ਡੀਸੀ ਆਫਿਸ ਦੇ ਕੋਲ ਵੀ ਕਾਰ ਬਾਜ਼ਾਰ ਚਲਾਉਂਦੇ ਰਹੇ ਹਰਪ੍ਰੀਤ ਸਿੰਘ ਗੁਲਾਟੀ ਉਰਫ ਸੋਨੂ ਗੁਲਾਟੀ। bikrammajithia ਪੰਜਾਬ ਦੇ ਜਦੋਂ ਮੰਤਰੀ ਬਣਦੇ ਆ ਤੇ ਉਸ ਤੋਂ ਬਾਅਦ ਜਿਹੜੇ ਕਾਰਾਂ ਦਾ ਕੰਮ ਕਰਨ ਵਾਲੇ ਆ, ਇਹ ਸ਼ਰਾਬ ਦਾ ਕੰਮ ਕਰਨ ਲੱਗ ਪੈਂਦੇ ਆ। ਹੁਣ ਮੈਂ ਉਹ ਤੱਥ ਉਜਾਗਰ ਕਰਨ ਲੱਗਾ ਜਿਹੜੇ ਤੱਥਾਂ ਨੂੰ ਲੋਕ ਸੁਣਨਾ ਚਾਹੁੰਦੇ ਆ। ਸਭ ਤੋਂ ਪਹਿਲਾਂ ਏਡੀ ਇੰਟਰਪ੍ਰਾਈਜ਼ਸ ਬਣਦੀ ਆ, ਇਹ ਅਮਰਦੀਪ ਸਿੰਘ ਸੋਨੂ ਦੀ ਹੈ, ਜਿਹਦੇ ਚੋਂ ਖੁਦ ਮਾਲਕ ਨੇ। ਇਹਦਾ ਐਡਰੈਸ ਜਿਹੜਾ ਦਿੱਤਾ ਜਾਂਦਾ ਉਹ ਤਰਾਨਵੇਂ ਟਰਾਂਸਪੋਰਟ ਨਗਰ, ਜਹਾਂਗੀਰਗੜ੍ਹ, ਅੰਮ੍ਰਿਤਸਰ, ਪੰਜਾਬ ਦਾ ਦਿੱਤਾ ਜਾਂਦਾ। ਫਿਰ ਇੱਕ company Harpreet Singh Gulati U W wines ਬਣਦੀ ਹੈ ਸੋਨੂ ਗੁਲਾਟੀ ਦੀ, ਉਹਦੇ ਵਿੱਚ ਉਹਦਾ ਐਡਰੈਸ ਦਿੱਤਾ ਜਾਂਦਾ ਹੈ ਇੱਕ ਸੌ ਛਿਹੱਤਰ ਬਟਾ ਅੱਠ, ਅੱਠ ਨੰਬਰ ਗਲੀ, ਕ੍ਰਿਸ਼ਨਾ ਨਗਰ, ਇੱਕ ਸੌ ਛਿਹੱਤਰ ਨੰਬਰ ਘਰ, ਜਿਹੜਾ ਐਮਜੀਐਨ ਸਕੂਲ ਦੇ ਕੋਲ ਹੈ, ਕਪੂਰਥਲਾ ਚੌਂਕ ਤੋਂ ਅੰਦਰ ਨਾਲ ਕ੍ਰਿਸ਼ਨਾ ਨਗਰ ਹੈ ਉੱਥੇ ਦਾ। ਫਿਰ ਇੱਕ ਆਕਾਸ਼ ਇੰਟਰਪ੍ਰਾਈਜ਼ਸ ਬਣਦੀ ਹੈ, ਇਹਦੇ ਮਾਲਕ ਵੀ ਹਰਪ੍ਰੀਤ ਸਿੰਘ ਗੁਲਾਟੀ ਉਰਫ ਸੋਨੂ ਗੁਲਾਟੀ ਬਣਦੇ ਨੇ, ਇਹ ਕੰਪਨੀ ਦੇ ਮਾਲਕ ਨੇ। ਇਹਦਾ ਐਡਰੈਸ ਵੀ ਇੱਕ ਸੌ ਛਿਹੱਤਰ ਬਟਾ ਅੱਠ ਕ੍ਰਿਸ਼ਨਾ ਨਗਰ, ਜਲੰਧਰ ਬਣਦਾ। ਫਿਰ ਇੱਕ ਕੰਪਨੀ ਬਣਦੀ ਹੈ ਏਡੀ ਇੰਟਰਪ੍ਰਾਈਜ਼ਸ, ਹੋਰ ਪ੍ਰਾਈਵੇਟ ਲਿਮਟਿਡ ਬਣ ਜਾਂਦੀ ਹੈ। ਇਹਦੇ 'ਚ ਦੋਨੋਂ ਪਾਰਟਨਰ ਆ ਜਾਂਦੇ ਆ, ਅਮਰਦੀਪ ਸਿੰਘ ਸੋਨੂ ਉਰਫ ਸੋਨੂ ਤੇ ਹਰਪ੍ਰੀਤ ਸਿੰਘ ਗੁਲਾਟੀ ਉਰਫ ਸੋਨੂ, ਇਹ ਦੋਨੋਂ ਭਾਈਵਾਲ ਬਣ ਜਾਂਦੇ ਆ। ਇਹ ਪ੍ਰਾਈਵੇਟ ਲਿਮਟਿਡ ਕੰਪਨੀ ਬਣਦੀ ਹੈ ਬਾਰਾਂ ਜਨਵਰੀ ਦੋ ਹਜ਼ਾਰ ਨੌਂ ਨੂੰ। ਇਹਦਾ ਜਿਹੜਾ ਐਡਰੈਸ ਹੈ ਇਹ ਬਦਲ ਦਿੰਦੇ ਆ, ਸਤਾਈ Diamond Avenue, Urban Estate Phase ਇੱਕ, ਜਲੰਧਰ ਦਾ ਦੇ ਦਿੰਦੇ ਆ। ਫਿਰ ਇੱਕ ਕੰਪਨੀ ਬਣਦੀ ਆ ਆਕਾਸ਼ ਸਪਿਰਿਟ ਪ੍ਰਾਈਵੇਟ ਲਿਮਟਿਡ, ਇਹਦੇ ਚ ਵੀ ਦੋਨੋਂ ਭਾਈਵਾਲ ਆ ਜਾਂਦੇ ਨੇ, ਹਰਪ੍ਰੀਤ ਸਿੰਘ ਗੁਲਾਟੀ ਉਰਫ ਸੋਨੂ, ਅਮਰਦੀਪ ਸਿੰਘ ਉਰਫ ਸੋਨੂ। ਇਹ ਕੰਪਨੀ ਬਣਦੀ ਹੈ ਦੋ ਦਸੰਬਰ ਦੋ ਹਜ਼ਾਰ ਅੱਠ ਨੂੰ। ਇਹਦਾ ਐਡਰੈਸ ਵੀ ਸੇਮ ਹੋ ਜਾਂਦਾ, ਸਤਾਈ Diamond Avenue, Urban Estate Phase ਇੱਕ, ਜਲੰਧਰ, ਯਾਨੀ ਪ੍ਰਾਈਵੇਟ ਲਿਮਟਿਡ ਕੰਪਨੀਆਂ ਬਣ ਜਾਂਦੀਆਂ। ਫਿਰ ਇੱਕ ਹੋਰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਉਂਦੇ ਨੇ U W Enterprises Private Limited, Harpreet Singh Gulati ਤੇ ਅਮਰਦੀਪ ਸਿੰਘ ਸੋਨੂ, ਯਾਨੀ ਹਰਪ੍ਰੀਤ ਸਿੰਘ ਗੁਲਾਟੀ ਉਰਫ ਸੋਨੂ ਤੇ ਅਮਰਦੀਪ ਸਿੰਘ ਸੋਨੂ। ਇਹ ਵੀ ਦੋ ਦਸੰਬਰ ਦੋ ਹਜ਼ਾਰ ਅੱਠ ਨੂੰ ਬਣਦੀ ਹੈ, ਯਾਨੀ ਦੋ ਕੰਪਨੀਆਂ ਬਣਦੀਆਂ, ਐਡਰੈਸ ਇੱਕੋ ਹੀ ਰਹਿੰਦਾ। ਤਿੰਨ ਫਰਮਾਂ ਦਾ ਐਡਰੈਸ ਇੱਕੋ ਹੀ ਰਹਿੰਦਾ, ਏਡੀ ਇੰਟਰਪ੍ਰਾਈਜ਼ਸ ਪ੍ਰਾਈਵੇਟ ਲਿਮਟਿਡ ਦਾ, ਆਕਾਸ਼ ਸਪਿਰਿਟ ਪ੍ਰਾਈਵੇਟ ਲਿਮਟਿਡ ਦਾ, U W Enterprises Private Limited ਦਾ ਸਤਾਈ Diamond Avenue, Urban Estate Phase ਇੱਕ, ਜਲੰਧਰ, ਪੰਜਾਬ ਇਹ ਐਡਰੈਸ ਰਹਿੰਦਾ। ਹੁਣ ਇਹ ਕੰਪਨੀਆਂ ਕਾਰ ਬਾਜ਼ਾਰ ਵਾਲੇ ਇਹ ਕੰਪਨੀਆਂ ਬਣਾ ਲੈਣ, ਸ਼ਰਾਬ ਦੀਆਂ ਕੰਪਨੀਆਂ।
ਫਿਰ ਇਹਨਾਂ ਨੇ ਕੰਪਨੀਆਂ ਬਣਾ ਕੇ ਸ਼ਰਾਬ ਦਾ ਕਾਰੋਬਾਰ ਕੰਟਰੋਲ ਕੀਤਾ। ਇਹ ਕੰਪਨੀਆਂ ਥਰੂ ਹੋਇਆ। ਇਹ ਕੰਪਨੀਆਂ ਦੇ ਕੋਲੋਂ ਚਾਰ ਕਰੋੜ ਰੁਪਈਆ ਬਿਕਰਮ ਮਜੀਠੀਆ ਦੀਆਂ ਜਿਹੜੀਆਂ ਕੰਪਨੀਆਂ ਸੀ ਉਹਨਾਂ ਨੂੰ ਟ੍ਰਾਂਸਫਰ ਕੀਤਾ ਗਿਆ, ਚਾਰ ਕਰੋੜ ਰੁਪਈਆ। ਹੁਣ ਚਾਰ ਕਰੋੜ ਐਗਜ਼ੈਕਟ ਫਿਗਰ ਉੱਤੇ ਥੱਲੇ ਥੋੜੀ ਜਿਹੀ ਹੋ ਸਕਦੀ ਆ। ਚਾਰ ਕਰੋੜ ਰੁਪਈਆ ਕਿਉਂ ਦਿੱਤਾ ਗਿਆ ਇਹ ਨਹੀਂ ਪਤਾ। ਉਹਦੇ ਨਾਲ ਉਸ ਪੈਸੇ ਦੇ ਨਾਲ ਅੱਗੋਂ ਜ਼ਮੀਨਾਂ ਖਰੀਦੀਆਂ ਗਈਆਂ ਜਿੱਥੇ ਸੁੱਖ ਵਿਲਾਸ ਹੈ ਉਹਦੇ ਲਾਗੇ।
ਹੂੰ
ਫਿਰ ਇੱਕ ਕੰਪਨੀ ਤੋਂ ਪੈਸਾ ਹੋਰ ਇਹਨਾਂ ਦੀਆਂ ਕੰਪਨੀਆਂ ਤੋਂ ਟ੍ਰਾਂਸਫਰ ਹੋਇਆ simranjit singh mann, ਜਿਹੜੇ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦੀ ਬੇਟੀ ਨੂੰ, ਪਵਿੱਤਰ ਕੌਰ ਨੂੰ, ਪੈਂਹਠ ਲੱਖ ਰੁਪਈਆ।
ਹੂੰ
ਫਿਰ ਉਹ ਪੈਂਹਠ ਲੱਖ ਰੁਪਈਆ ਅੱਗੋਂ ਸੱਤਿਆਜੀਤ ਮਜੀਠੀਆ, ਜਿਹੜੇ ਮਜੀਠੀਆ ਸਾਹਿਬ ਦੇ ਫਾਦਰ ਨੇ, ਉਹਨਾਂ ਨੂੰ ਟ੍ਰਾਂਸਫਰ ਹੋਇਆ ਤੇ ਉਹ ਬਾਅਦ ਦੇ ਵਿੱਚ ਉਹ ਜ਼ਮੀਨ ਖਰੀਦੀ ਗਈ ਗਨੀਵ ਕੌਰ ਮਜੀਠੀਆ ਦੇ ਨਾਂ ਤੇ ਸ਼ਿਮਲੇ ਦੇ ਵਿੱਚ, ਜਿਹੜੀ ਹਿਮਾਚਲ ਦੀ ਜ਼ਮੀਨ ਦਾ।
ਹੂੰ
ਪੈਂਹਠ ਲੱਖ ਰੁਪਈਆ ਉਹ ਘੁੰਮ ਕੇ ਉੱਧਰ ਗਿਆ। ਸੋ ਇਹ ਪੈਸਾ ਜਿਵੇਂ ਗਿਲਕੋ ਵਾਲਿਆਂ ਨੇ ਦਿੱਤਾ, ਕਿਉਂ ਦਿੱਤਾ ਉਹ ਹਜੇ ਤੱਕ ਨਹੀਂ ਪਤਾ।
ਹੂੰ
ਇਹਨਾਂ ਨੇ ਪੈਸਾ ਦਿੱਤਾ, ਕਿਉਂ ਦਿੱਤਾ ਹਜੇ ਤੱਕ ਨਹੀਂ ਪਤਾ। ਸੋ ਕਿਤੇ ਨਾ ਕਿਤੇ ਜਿਹੜੀ Vigilance ਹੈ ਇਸ ਚੀਜ਼ ਦੀ ਘੋਖ ਕਰ ਰਹੀ ਹੈ ਵੀ ਇਹ ਜਿਹੜੇ ਸ਼ਰਾਬ ਦੇ ਕਾਰੋਬਾਰ ਸੀਗੇ, ਬਿਕਰਮ ਮਜੀਠੀਆ ਦੇ ਕੰਟਰੋਲ ਸੀਗਾ ਸ਼ਰਾਬ ਦਾ ਕਾਰੋਬਾਰ, ਕਿਉਂਕਿ bikrammajithia ਸਭ ਨੂੰ ਇੱਥੇ ਆਮ ਚਰਚਾ 'ਚ ਰਹਿੰਦੀ ਸੀ, ਰੌਲਾ ਰਹਿੰਦਾ ਸੀਗਾ ਕਿ bikrammajithia ਜਿਹੜੇ ਆ ਉਹ ਐਲ ਵਨ ਤੇ ਹੋਰ ਸ਼ਰਾਬ ਦੇ ਠੇਕੇ ਉਹਨਾਂ ਦੇ ਬੰਦਿਆਂ ਦੇ ਹੈਗੇ ਨੇ, ਜਾਂ ਦਵਾਏ ਗਏ ਜਾਂ ਪੈਸੇ ਲਿੱਤੇ ਗਏ ਉਹਦੀ ਇਵਜ਼ 'ਚ, ਜੋ ਵੀ ਹੈਗਾ।
ਹੂੰ। ਹੂੰ। ਹੂੰ।
ਸੋ Vigilance ਨੇ ਹਰਪ੍ਰੀਤ ਸਿੰਘ ਸੋਨੂ ਨੂੰ ਫੜ ਲਿਆ ਔਰ ਉਹਨਾਂ ਨੂੰ ਪੁੱਛਤਾਛ ਕੀਤੀ ਜਾ ਰਹੀ ਹੈ।
ਹੂੰ।
ਉਹਨਾਂ ਨੂੰ ਕਈ ਵਾਰ ਬੁਲਾਇਆ ਗਿਆ, ਪੇਸ਼ ਹੋਏ ਨੇ। Vigilance ਨੂੰ ਉਹਨਾਂ ਨੇ ਗੱਲਬਾਤ ਕਰਕੇ ਸਾਰਾ ਕੁਝ ਹੁਣ ਦੱਸਿਆ।
ਹੂੰ।
Vigilance ਅੱਗੋਂ ਪੁੱਛ ਰਹੀ ਹੈ, ਇੰਟਰੋਗੇਸ਼ਨ 'ਚ ਪੁੱਛਗਿੱਛ ਹੋਵੇਗੀ। ਕਰੀਬ ਉੱਨੀ ਬੰਦੇ ਜੋ ਮੈਨੂੰ ਲੱਗ ਰਿਹਾ, ਉੱਨੀ ਜਾਂ ਵੀਹ ਬੰਦੇ Vigilance ਨੇ ਫੜਨੇ ਆ।
ਹੂੰ।
ਗਜਪਤ ਸਿੰਘ ਗਰੇਵਾਲ ਨੂੰ ਸੰਮਨ ਜਾਰੀ ਹੋ ਚੁੱਕਾ, ਕੇਸ 'ਚ ਨਾਮਜ਼ਦ ਹੋ ਚੁੱਕੇ ਨੇ। ਅਮਰਬੀਰ ਸਿੰਘ ਸੋਨੂ ਦੀ ਵਾਰੀ ਹੈ। ਕੈਨੇਡਾ ਤੋਂ ਅਮਰਬੀਰ ਸਿੰਘ ਸੋਨੂ ਵਾਪਸ ਆ ਗਿਆ ਹੋਇਆ ਔਰ ਕਿਸੇ ਟਾਈਮ ਵੀ ਉਹਨੂੰ Vigilance ਸ਼ਿਕੰਜਾ ਕੱਸ ਸਕਦੀ ਹੈ।
ਹੂੰ।
ਇਹ ਵੀ ਪੁੱਛਗਿੱਛ ਹੋਏਗੀ ਬਾਹਰਲੇ ਮੁਲਕਾਂ ਦੇ ਵਿੱਚ ਇਹਨਾਂ ਦੇ ਕਿੰਨੇ ਚੱਕਰ ਲੱਗੇ ਨੇ, ਕਿਉਂਕਿ ਬਾਹਰਲੇ ਮੁਲਕਾਂ 'ਚ ਇਹਨਾਂ ਦਾ ਆਣਾ ਜਾਣਾ ਸੀ, ਕਿੰਨਾ ਪੈਸਾ ਕੈਨੇਡਾ ਛੱਡ ਕੇ ਆਏ ਨੇ, ਕੋਈ ਬਜਰੀਆ ਹੋਰ ਭੇਜਿਆ, ਹਵਾਲਾ ਰਾਹੀਂ ਭੇਜਿਆ ਕਿ ਸਹੀ ਬੈਂਕਾਂ ਰਾਹੀਂ ਟ੍ਰਾਂਜੈਕਸ਼ਨਾਂ ਕੀਤੀਆਂ, ਉਹਦੀ ਤਫਤੀਸ਼ ਵੀ ਹੋਵੇਗੀ।
ਹੂੰ। ਹੂੰ।
ਸੋ ਕਹਿਣ ਦਾ ਮਤਲਬ ਹੈਗਾ Vigilance ਨੇ ਹੁਣ ਇਹਦੇ ਵਿੱਚ ਆਪਣੀ ਪੈੜ ਨੱਪਣੀ ਸ਼ੁਰੂ ਕਰਤੀ ਹੈ ਤੇ ਜਿਹੜਾ ਸ਼ਿਕੰਜਾ ਹੈਗਾ ਉਹ ਬਾਕੀ ਬੰਦਿਆਂ ਤੇ ਕੱਸਣਾ ਸ਼ੁਰੂ ਕਰ ਦਿੱਤਾ।
ਡਾਕਟਰ ਸਾਹਿਬ, ਜਿੰਨੇ ਤੁਸੀਂ ਨਾਮ ਵਿੱਚ ਲਏ, ਨਾਲ ਇਸ ਤੋਂ ਇਲਾਵਾ ਜਿਹੜੇ ਪੋਲੀਟੀਸ਼ੀਅਨਸ ਦੇ ਨਾਮ ਆਏ ਆ, ਜਦੋਂ ਪੈਸਾ ਘੁੰਮਿਆ ਔਰ ਸਿਮਰਨਜੀਤ ਸਿੰਘ ਮਾਨ ਦੀ ਬੇਟੀ ਤੱਕ ਪਹੁੰਚਿਆ, ਕੀ ਹੁਣ Vigilance ਇੱਥੇ ਤੱਕ ਵੀ ਅਪਰੋਚ ਕਰੇਗੀ? ਇਹ ਵੀ ਆ ਸਕਦੇ ਅੜਿੱਕੇ?
ਦੇਖੋ, ਪੁੱਛਗਿੱਛ ਕਰਨਗੇ, ਅਗਲਾ ਆਪਣਾ ਪੱਖ ਰੱਖਣਗੇ, ਪੱਖ ਰੱਖਣਗੇ ਬਈ ਅਸੀਂ ਇਹ ਪੈਸਾ ਕਿਉਂ ਆਇਆ, ਸਾਨੂੰ ਕਿਉਂ ਦਿੱਤਾ ਗਿਆ ਇਹ ਕੰਪਨੀਆਂ ਵੱਲੋਂ ਪੈਸਾ, ਇਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਕੰਪਨੀਆਂ ਹੈਗੀਆਂ ਵਾ ਸ਼ਰਾਬ ਵਾਲੀਆਂ, ਇਹਨਾਂ ਨੇ ਉਹਦੀ ਬੇਟੀ ਨੂੰ ਪੈਸਾ ਕਿਉਂ ਦਿੱਤਾ, ਕੀ ਉਹ ਇਨਵੈਸਟਮੈਂਟ ਕੀਤੀ ਹੈ, ਕੋਈ ਜ਼ਮੀਨ ਵੇਚੀ ਹੈ, ਹੋ ਸਕਦਾ ਉਹਨਾਂ ਨੇ ਇਸ ਕੰਪਨੀ ਨੂੰ ਕੋਈ ਜ਼ਮੀਨ ਵੇਚੀ ਹੋਵੇ, ਹੋ ਸਕਦਾ ਉਹਨਾਂ ਨੇ ਇਸ ਕੰਪਨੀ ਨੂੰ ਕੋਈ ਉਧਾਰ ਦਿੱਤਾ ਹੋਵੇ, ਕੋਈ ਲੈਣ ਦੇਣ ਕੀ ਹੋਇਆ ਵਾ, ਉਹ ਪੈਸਾ ਕਿਉਂ ਦਿੱਤਾ ਗਿਆ, ਉਹਦੀ ਵੀ ਜਾਂਚ ਹੋਣੀ ਹੈ। ਹਜੇ ਹਜੇ ਕਾਫੀ ਜਾਂਚ ਹੋਣੀ ਹੈ, ਕਾਫੀ ਤੱਥ ਸਾਹਮਣੇ ਆਣੇ ਆ। ਕੰਪਨੀਆਂ ਦੇ ਐਡਰੈਸ ਇੱਕੋ ਹੈ, ਐਡੀਆਂ ਪ੍ਰਾਈਵੇਟ ਲਿਮਟਿਡ ਕੰਪਨੀਆਂ ਇੱਕੋ ਐਡਰੈਸ ਤੇ ਤਿੰਨ ਬਣੀਆਂ ਹੋਈਆਂ, ਕਿਹਨਾਂ ਨੇ ਇਹਨਾਂ ਨੂੰ ਮਨਜ਼ੂਰ ਕਰ ਦਿੱਤਾ, ਕਿਹੜੇ ਡਿਪਾਰਟਮੈਂਟ ਦੇ ਐਕਸਾਈਜ਼ ਵਾਲੇ ਮਿਲੇ ਸੀ, ਟੈਕਸੇਸ਼ਨ ਡਿਪਾਰਟਮੈਂਟ ਮਿਲੇ ਸੀ ਬਈ ਪ੍ਰਾਈਵੇਟ ਲਿਮਟਿਡ ਕੰਪਨੀਆਂ ਦੇ ਦਫ਼ਤਰ ਆਪਾਂ ਇੱਕੋ ਹੀ ਕੋਠੀ ਦੇ ਵਿੱਚ ਗੋਲਡਨ ਐਵਨਿਊ ਫੇ ਅਰਬਨ ਸਟੇਟ ਦੇ ਐਡਰੈਸ ਤੇ ਜਾਰੀ ਕਰਤੇ। ਜਿਹੜੀਆਂ ਬਾਕੀ ਹੈਗੀਆਂ ਵਾ ਉਹ ਰੈਜ਼ੀਡੈਂਸ਼ੀਅਲ ਐਡਰੈਸ ਦੇ ਉੱਤੇ ਕੰਪਨੀਆਂ ਬਣਾਈਆਂ ਹੋਈਆਂ। ਆਦਰਸ਼ ਨਗਰ ਵੀ ਰੈਜ਼ੀਡੈਂਸ਼ੀਅਲ ਹੈ, ਜਿੱਥੇ ਅਮਰਵੀਰ ਸੋਨੂ ਦਾ ਚੌਵੀ ਆਦਰਸ਼ ਨਗਰ ਐਡਰੈਸ ਹੈ। ਜਿਹੜੀ ਕ੍ਰਿਸ਼ਨਾ ਨਗਰ ਹੈ ਇੱਕ ਸੌ ਛਿਹੱਤਰ ਬਟਾ ਅੱਠ ਨੰਬਰ ਗਲੀ ਦੇ, ਉਹ ਵੀ ਰੈਜ਼ੀਡੈਂਸ ਹੈ, ਉੱਥੇ ਕਮਰਸ਼ੀਅਲ ਕਿਵੇਂ ਕੰਪਨੀਆਂ ਦੇ ਦਫ਼ਤਰ ਮਨਜ਼ੂਰ ਕਰ ਦਿੱਤੇ ਗਏ। ਅਜੇ ਤਾਂ ਬੜੀ ਲੰਬੀ ਚੌੜੀ ਜਾਂਚ ਹੋਣੀ ਆ, ਅਜੇ ਅਫਸਰਾਂ ਨੂੰ ਵੀ ਪੁੱਛਗਿੱਛ ਹੋਣੀ ਹੈ ਬਈ ਤੁਸੀਂ ਇਸ ਮਾਮਲੇ ਦੇ ਵਿੱਚ ਕਿਵੇਂ ਤੁਸੀਂ ਆਪਣਾ ਜਿਹੜਾ ਵਾ ਤਹਿਕੀਕਾਤ ਕੀ ਕੀਤੀ ਹੈ, ਤੁਸੀਂ ਕੰਪਨੀਆਂ ਦਾ ਰਿਕਾਰਡ ਕਿਵੇਂ ਚੈੱਕ ਕੀਤਾ ਹੈ, ਇਹਨਾਂ ਨੂੰ ਮਨਜ਼ੂਰੀ ਕਿਵੇਂ ਦਿੱਤੀ ਹੈ, ਇਹਨਾਂ ਨੂੰ ਜੀਐਸਟੀ ਨੰਬਰ ਕਿਵੇਂ ਦਿੱਤੇ ਹੈ, ਇਹਨਾਂ ਨੂੰ ਸੀਐਸਟੀ ਨੰਬਰ ਕਿਵੇਂ ਦਿੱਤੇ ਆ, ਬਈ ਤੁਸੀਂ ਆਪਣੇ ਆਫਿਸ ਇਹਨਾਂ ਦੇ ਚੈੱਕ ਕੀਤੇ ਆ। ਪ੍ਰਾਈਵੇਟ ਲਿਮਟਿਡ ਕੰਪਨੀਆਂ ਹੁੰਦੀਆਂ ਕਾਰਪੋਰੇਟ ਦੇ ਵਿੱਚ ਆ ਜਾਂਦੀਆਂ, ਬਈ ਤੁਸੀਂ ਇਹ ਕੰਪਨੀਆਂ ਦੇ ਸਾਰੇ ਨੋਰਮਸ ਪੂਰੇ ਕੀਤੇ। ਹਜੇ ਤਾਂ ਅਫਸਰਸ਼ਾਹੀ ਨੇ ਵੀ ਵਿੱਚ ਲਪੇਟੇ ਚ ਆਉਣਾ, ਹਜੇ ਹੋਰ ਵੀ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਕੀ ਕੁਛ ਹੈਗਾ। ਹਰਪ੍ਰੀਤ ਗੁਲਾਟੀ ਜਿਹੜਾ ਸੋਨੂ ਗੁਲਾਟੀ ਹਜੇ Vigilance ਨੂੰ ਦੱਸੇਗਾ, ਪੁੱਛਗਿੱਛ ਚ ਜੋ ਸਾਹਮਣੇ ਆਏਗਾ ਉਹ ਸਾਰਿਆਂ ਦੇ ਸਾਹਮਣੇ ਜਾਂਚ ਦੇ ਵਿੱਚ ਜੋ ਨਿਕਲੇਗਾ ਉਹ ਸਾਹਮਣੇ ਆ ਜਾਊਗਾ। ਲੇਕਿਨ ਗੱਲ ਇਹ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੱਡੇ ਪੋਲੀਟੀਸ਼ੀਅਨਸ ਹੁੰਦੇ ਆ, ਇਹਨਾਂ ਨੇ ਆਸ-ਪਾਸ ਚਾਰ ਪੰਜ ਬੰਦੇ ਇਦਾਂ ਦੇ ਰੱਖੇ ਹੁੰਦੇ ਆ ਜਿਨ੍ਹਾਂ ਦੇ ਨਾਂ ਦੇ ਉੱਤੇ ਕਾਰੋਬਾਰ ਕੀਤੇ ਜਾਂਦੇ ਆ, ਜਿਨ੍ਹਾਂ ਨੂੰ ਗਾਂਹ ਕਰਕੇ ਜਿਹੜਾ ਫਾਇਦੇ ਲਿੱਤੇ ਜਾਂਦੇ ਆ। ਔਰ bikrammajithia ਦੇ ਇਹਨਾਂ ਗੁਲਾ ਸੋਨੂ ਬ੍ਰਦਰ ਨਾਲ ਚੰਗੇ ਰਿਸ਼ਤੇ ਸੀ, ਸਾਰਿਆਂ ਨੂੰ ਪਤਾ। ਹੁਣ ਕਾਰੋਬਾਰ ਸੋਨੂ ਬ੍ਰਦਰਸ ਨੂੰ ਦਿੱਤਾ ਹੋਇਆ ਸੀ ਜਾਂ bikrammajithia ਨੇ ਇਹਨਾਂ ਦੇ ਨਾਂ ਤੇ ਕੀਤਾ ਸੀ, ਇਹ ਹਜੇ ਸ਼ਰਾਬ ਦਾ ਇਹ ਜਾਂਚ 'ਚ ਸਾਹਮਣੇ ਆਵੇਗਾ।
ਸ਼ਰਾਬ ਦਾ।
ਲੇਕਿਨ ਗੱਲ ਇਹ ਹੈ ਕਿ ਉਹਨਾਂ ਨੂੰ ਪੈਸਾ ਤਾਂ ਟ੍ਰਾਂਸਫਰ ਹੋਇਆ ਇਹਨਾਂ ਦੀਆਂ ਕੰਪਨੀਆਂ ਤੋਂ, ਜਿੰਦੇ ਜ਼ਰੀਏ ਅੱਗੇ ਜਾ ਕੇ ਜ਼ਮੀਨਾਂ ਖਰੀਦੀਆਂ ਗਈਆਂ, ਜਿਨ੍ਹਾਂ ਦੇ ਜ਼ਰੀਏ ਅੱਗੇ ਜਾ ਕੇ ਕਾਰੋਬਾਰ ਕੀਤੇ ਗਏ ਨੇ।
ਡਾਕਟਰ ਸਾਹਿਬ, ਅੰਤ ਵਿੱਚ ਮੈਂ ਗੱਲ ਕਰਨੀ ਚਾਹੁੰਦਾ bikram singh majithia ਦੇ ਜਿਹੜੇ ਸਾਲਾ ਸਾਹਿਬ ਨੇ ਗਜਪਤ ਗਰੇਵਾਲ, ਤੁਸੀਂ ਵੀ ਥੋੜਾ ਬਹੁਤਾ ਜ਼ਿਕਰ ਕੀਤਾ ਉਹਦਾ, ਪਰ ਆਪਾਂ ਉਹਨੂੰ ਵੀ ਇੱਕ ਵਾਰੀ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਵਾਰ-ਵਾਰ ਕਿਹਾ ਜਾ ਰਿਹਾ ਗਜਪਤ ਗਰੇਵਾਲ ਨੂੰ ਬੁਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਸੰਮਣ ਬਹੁਤ ਭੇਜੇ, ਪਰ ਅਜੇ ਅਜੇ ਤੱਕ ਉਹ ਪਹੁੰਚੇ ਨਹੀਂ। ਹੁਣ ਕਿਸ ਤਰ੍ਹਾਂ ਦੀ ਕਾਰਵਾਈ Vigilance ਕਰ ਸਕਦੀ ਹੈ?
ਦੇਖੋ, ਐਫ ਆਈ ਆਰ ਚੋਂ ਨਾਮਜ਼ਦ ਹੋ ਚੁੱਕੇ ਨੇ, Vigilance ਉਹਨਾਂ ਨੂੰ ਫਿਰ ਬੁਲਾਏਗੀ ਵੀ ਤੁਸੀਂ ਆ ਕੇ ਆਪਣੀ ਇਨਵੈਸਟੀਗੇਸ਼ਨ ਜੁਆਇਨ ਕਰੋ।
ਜੇ ਉਹ ਜੁਆਇਨ ਕਰਨਗੇ ਠੀਕ ਹੈ, ਜੇ ਨਹੀਂ ਜੁਆਇਨ ਕਰਨਗੇ ਤੇ ਫਿਰ ਉਹਨਾਂ ਤੋਂ ਅਰੈਸਟ ਪਈ ਜਾਏਗੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਓਕੇ।
ਲੇਕਿਨ ਹਜੇ Vigilance ਨੇ ਉਹਨਾਂ ਨੂੰ ਨਾਮਜ਼ਦ ਕਰ ਲਿਆ ਇਸ ਐਫ ਆਈ ਆਰ 'ਚ। ਮੈਨੂੰ ਲੱਗਦਾ ਅਮਰਦੀਪ ਸੋਨੂ ਨੂੰ ਵੀ ਨਾਮਜ਼ਦ ਕਰਕੇ ਅਰੈਸਟ ਕਰ ਲੈਣਗੇ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸ਼ਿਕੰਜਾ ਜਿਹੜਾ ਹੈ ਨਾ, ਆਪਾਂ ਨੂੰ ਲੱਗਦਾ ਸੀ ਨਜ਼ਦੀਕੀਆਂ ਤੇ ਕੱਸਣਾ ਸ਼ੁਰੂ ਹੋ ਗਿਆ, ਨਾਲ ਦੇ ਜਿੰਨੇ ਸਰਕਲ ਵਾਲੇ ਬੰਦੇ ਆ, ਉਹ ਸਾਰਿਆਂ ਤੇ ਘੇਰਾ ਪੈਣਾ ਸ਼ੁਰੂ ਹੋ ਗਿਆ ਔਰ ਇਹਦਾ ਘੇਰਾ ਬਹੁਤ ਟਾਈਟ ਹੁੰਦਾ ਜਾ ਰਿਹਾ।
ਹੂੰ ਹੂੰ
ਔਰ ਇਹ ਆਉਣ ਵਾਲਾ ਟਾਈਮ ਮੈਨੂੰ ਲੱਗਦਾ ਇਹ ਇੱਕ ਸਾਲ ਜਿਹੜਾ ਇਹ ਵਾਲਾ ਹੈਗਾ, ਹੋਰ ਕ੍ਰੂਸ਼ਲ ਟਾਈਮ ਹੈ। ਔਰ ਜਿੰਨਾ ਮਤਲਬ ਜਿਹੜਾ ਵਾ ਸਭ ਤੋਂ ਵੱਡੀ ਗੱਲ ਹੈ ਕਿ ਸਬੂਤ ਅੱਗੇ ਲਿਆ ਕੇ ਗੱਲ ਕੀਤੀ ਜਾ ਰਹੀ ਹੈ ਵੀ ਇਹ ਖਾਤਿਆਂ ਚੋਂ ਇਹ ਖਾਤਿਆਂ 'ਚ ਪੈਸੇ ਆਏ ਆ, ਇਹ ਕਿਉਂ ਦਿੱਤੇ ਗਏ, ਇਹਦਾ ਜਵਾਬ ਮੰਗਿਆ ਜਾ ਰਿਹਾ। ਹੁਣ ਰਣਜੀਤ ਸਿੰਘ ਗਿਲਕੋ ਵਾਲੇ ਨੇ, ਉਹਨਾਂ ਕੋਲ ਵੀ ਇਹੀ ਜਵਾਬ ਮੰਗਿਆ ਜਾ ਰਿਹਾ ਵੀ ਤੁਸੀਂ ਇਹ ਪੈਸਾ ਕਿਉਂ ਦਿੱਤਾ ਇਹਨਾਂ ਨੂੰ, ਇਹਦਾ ਕਾਰਨ ਦੱਸੋ, ਇਹਦਾ ਜਵਾਬ ਦਿਓ। ਤੇ ਉਹੀ ਉਹਨਾਂ ਕੋਲ ਜਵਾਬ ਮੰਗੇ ਜਾ ਰਹੇ। ਇਸ ਕਰਕੇ ਮੈਨੂੰ ਲੱਗਦਾ ਕਿ ਸ਼ਿਕੰਜਾ ਟਾਈਟ ਹੋ ਰਿਹਾ ਔਰ ਜਿਹੜਾ ਵਾ ਕੜੀ ਦੇ ਨਾਲ ਕੜੀ ਜਿਹੜੀ ਆ ਉਹ ਜੋੜੀ ਜਾ ਰਹੀ। ਆਉਣ ਵਾਲੇ ਦਿਨ ਹੋਰ ਕ੍ਰੂਸ਼ਲ ਹੈਗੇ ਆ। ਹੋਰ ਮੈਨੂੰ ਲੱਗਦਾ, ਕਿਉਂਕਿ ਮੈਂ ਜਿਹੜਾ ਖਦਸ਼ਾ ਜ਼ਾਹਰ ਕਰਦਾ ਕਿ ਕਰੀਬ ਵੀਹ ਲੋਕਾਂ ਨੂੰ ਜਿਹੜਾ Vigilance ਇਸ Case 'ਚ ਫੜੇਗੀ, ਅਫਸਰਸ਼ਾਹੀ ਵੀ ਵਿੱਚ ਆਏਗੀ।
ਅਫਸਰਸ਼ਾਹੀ ਵੀ
ਔਰ ਮੈਨੂੰ ਲੱਗਦਾ ਕਿ ਇਹ ਸ਼ਾਇਦ bikrammajithia, ਗਜਪਤ ਗਰੇਵਾਲ ਨੂੰ ਨਾਮਜ਼ਦ ਕਰ ਲਿਆ, ਹਰਪ੍ਰੀਤ ਸੋਨੂ ਗੁਲਾਟੀ ਫੜੇ ਗਏ ਨੇ, ਅਮਰਵੀਰ ਸੋਨੂ ਦੀ ਵਾਰੀ ਆ ਰਹੀ ਹੈ। ਹੋਰ ਦੇਖੋ ਕਿੰਨੇ ਹੋਰ ਬੰਦਿਆਂ ਨੂੰ ਅੱਗੇ ਲਪੇਟੇ 'ਚੋਂ ਲੈ ਕੇ ਆਉਂਦੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਹੌਲੀ ਹੌਲੀ ਕਰਕੇ ਲੱਗਦਾ ਹੈ ਕਿ ਬਹੁਤ ਸਾਰੇ ਪੱਤੇ ਉਜਾਗਰ ਹੋਣਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।